ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਝੋਨਾ ਜਿਹੜਾ ਵੱਢਿਆ ਸੀ ਛੱਬੀ, ਤੇ ਉਹਦੇ ਕਰਚੇ ਵੱਢੇ ਸੀ ਆਪਾਂ, ਕਿਉਂਕਿ ਆਪਾਂ ਗੰਢਾਂ ਬਣਾਉਣੀਆਂ ਸੀ। ਤੇ ਕਰਚੇ ਆਪਾਂ ਵੱਢਿਆਂ ਨੂੰ ਕੱਲ੍ਹ ਪੰਜ ਦਿਨ ਹੋ ਗਏ ਸੀ। ਕੱਲ੍ਹ ਆਪਾਂ ਦੁਬਾਰਾ ਫੋਲ ਤੇ, ਤੇ ਅੱਜ ਆਪਾਂ ਰੇਕਰ ਮਾਰੀ ਜਾਂਦੇ ਆ, ਤੇ ਕੱਲ੍ਹ ਨੂੰ ਗੰਢਾਂ ਬਣ ਜਾਣਗੀਆਂ। ਤੇ ਕਿਉਂਕਿ ਕੱਲ੍ਹ ਆਪਣਾ ਝੋਨਾ ਤੁਲ ਵੀ ਗਿਆ, ਤੇ ਝਾੜ ਐਤਕੀ ਠੀਕ ਠਾਕ ਹੀ ਆ ਜੀ। ਐਤਕੀ ਤਾਂ ਜਾਣੀ ਕਿ ਸੱਠ ਸੱਠ ਗੱਟੇ ਹੋਇਆ ਪੂਰਾ ਆਪਣਾ, ਤੇ ਛੱਬੀ ਸੀਗਾ ਇਹ, ਤੇ ਝੋਨਾ ਜਾਣੀ ਕਿ ਸੋਹਣਾ ਸੀਗਾ, ਤੇ ਜਾਣੀ ਕਿ ਸੱਠ ਸੱਠ ਗੱਟੇ ਹੀ ਹੋਇਆ, ਜਾਣੀ ਕਿ ਬਾਹਲਾ ਨਹੀਂ ਹੋਇਆ। ਤੇ ਨਾ ਦੇਖੋ ਚੱਲੀ ਜਾਂਦਾ ਰਿਕ, ਤੇ ਬਣਾਈ ਜਾਂਦੇ ਆ ਆਪਾਂ ਗੰਢਾਂ ਜੀਆਂ। ਤੇ ਦੇਖੋ ਐਂ ਲੈਣਾਂ ਜੀਆਂ ਲਾਈ ਜਾਂਦਾ, ਉਹ ਆਉਂਦਾ ਰੇਕਰ ਚੱਲਦਾ ਵੀ, ਤੇ ਐਂ ਗੰਢਾਂ ਬਣੀ ਜਾਂਦੀਆਂ ਆਹ ਲੈਣਾਂ ਜੀਆਂ, ਤੇ ਕੱਲ੍ਹ ਨੂੰ ਗੰਢਾਂ ਬਣ ਜਾਣਗੀਆਂ। ਐਂ ਲੈਣਾਂ ਜੀਆਂ ਲਾਈ ਜਾਂਦਾ ਇਹ। ਆਹ ਦੇ ਢੇਰੀਆਂ ਜੀਆਂ ਲੰਮੇ ਲੋਟ ਦੇਖੋ, ਬਸ ਐਂ ਖਾਲੀ ਹੋਈ ਜਾਂਦਾ ਵਾਹਣ, ਤੇ ਆਹ ਐਂ ਲੈਣਾਂ ਜੀਆਂ ਲੱਗੀ ਜਾਂਦੀਆਂ ਪਰਾਲੀ ਦੀਆਂ। ਆਹ ਦੇ ਉਧਰੋਂ ਵੀ ਉਹ ਆਉਂਦਾ ਮਾਰਦਾ, ਤੇ ਲੰਮੇ ਲੋਟ ਹੀ ਲੱਗਿਆ ਹੋਇਆ ਬਾਈ। ਬਸ ਕੱਲ੍ਹ ਨੂੰ ਗੰਢਾਂ ਬਣ ਜਾਣਗੀਆਂ। ਆਪਾਂ ਝੋਨੇ ਦੀ ਵੀ ਬਸ ਦੀਵਾਲੀਓਂ ਬਾਅਦ, ਕੱਲ੍ਹ ਨੂੰ ਦੀਵਾਲੀ ਆ, ਤੇ ਤੇਈ ਤਰੀਕ ਨੂੰ ਇਹ ਵੀ ਵੱਢਾਂਗੇ। ਬਸ ਸ਼ਾਮੇ ਸ਼ਾਮੇ ਜੋ ਇਹ ਵੱਢਤਾ, ਡਿੱਗਿਆ ਡਿੱਗਿਆ ਜਿਹਾ। ਇਹ ਹੈਗਾ ਫੂਸਾ ਚੁਤਾਲੀ, ਕਿਉਂਕਿ ਕੀ ਝਾੜ ਝੂੜ ਤਾਂ ਹੈ ਨਹੀਂ। ਜਿਹੜਾ ਛੱਬੀ ਤੁਲਿਆ ਆਪਣਾ ਬਸ ਉਣਾਹਠ ਕੁ ਗੱਟਿਆਂ ਦਾ ਹੀ ਆ। ਪੱਠਿਆਂ ਨੂੰ ਆਏ ਸੀ ਹੁਣ, ਨਾਲੇ ਉਧਰ ਰੈਕ ਵੱਜੀ ਜਾਂਦਾ। ਆਪਾਂ ਜਿਹੜੇ ਪੱਠੇ ਬੀਜੇ, ਕਾਚੜਾ ਵਿੱਚ ਆਦੇ ਜਮੀ ਹਾਲੋਂ ਹਾਲੋਂ ਆ, ਤਾਰਾ ਮੀਰਾ ਗਾ ਜਮੀ ਖੜੀ ਆ ਵਿੱਚ ਮੱਕ ਆ। ਆਹ ਮੂਲੀਆਂ ਹੋ ਗਈਆਂ ਖਾਣ ਵਾਲੀਆਂ ਆਦੇ ਆਹ ਵੱਟ ਤੇ। ਤੇ ਉਧਰ ਨੂੰ ਵਿੱਚ ਉਹ ਸਰੋਂ ਤੋਰੀਆ ਜਿਹਾ ਸਿੱਟਤਾ ਸੀ ਆਹ ਘਾਹ ਜਿਹੇ ਚ। ਤੇ ਬਸ ਪੱਠੇ ਲੱਦ ਕੇ ਜਾਵਾਂਗੇ। ਲੋ ਕਾਚੜਾ ਵੀ ਵਧੀਆ ਖੜਾ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।